ਕਾਫੀ ਭਰਾਵਾਂ ਦੀ ਵੀਰੋ ਡਿਮਾਂਡ ਰਹਿੰਦੀ ਹੈ ਵੀ ਛੋਟਾ ਟਰੈਕਟਰ ਹੋਵੇ, ਅਸੀਂ ਬਾਹਲੇ ਪੈਸੇ ਨਹੀਂ ਲਾਉਣੇ, ਘੱਟ ਮੁੱਲ ਦਾ ਟਰੈਕਟਰ ਹੋਵੇ। ਆਪਣੇ ਕੋਲੇ ਤਾਂ ਤੁਹਾਨੂੰ ਪਤਾ ਹੀ ਹੈ ਵੀਰੋ, ਘੱਟ ਮੁੱਲ ਵਾਲੇ ਟਰੈਕਟਰ ਨਹੀਂ ਹੁੰਦੇਗੇ, ਵਿੱਚ ਕੱਟੇ ਹੁੰਦੇ ਆ ਕਿਹੜੇ ਵੱਡੇ ਟਰੈਕਟਰਾਂ 'ਚ, ਕਿਵੇਂ ਆਹ ਟਰੈਕਟਰਾਂ 'ਚ ਟਰੈਕਟਰ ਕੱਟੇ ਹੋਏ ਆ ਜਾਂਦੇ ਆ ਅਕਸਰ ਹੀ। ਕਿਹੜੇ ਛੋਟੇ ਟਰੈਕਟਰ ਹੁੰਦੇ ਆ, ਨਾਲ ਦੀ ਨਾਲ ਇਹ ਵਕੀਲ ਦੀ ਡਿਊਟੀ ਲੱਗੀ ਹੋਈ ਹੈ ਗੈਰੀ ਭਾਗੀ ਵਾਲੇ ਦੀ, ਉਹਨੂੰ ਆਪਾਂ ਸਾਰੇ ਹੈਂਡ ਓਵਰ ਕਰ ਦਿੰਨੇ ਆ। ਹੁਣ ਟਰੈਕਟਰ ਜੇ ਤੁਸੀਂ ਆਹ 2002 ਮਾਡਲ ਖਰੀਦਣਾ ਤਾਂ ਵਕੀਲ ਦਾ ਨੰਬਰ 98724 67002। ਇਹਦੇ ਐ ਮਤਲਬ 75 ਕੁ ਪੈਸੇ ਟਾਇਰ ਆ BKT ਦੇ, 2002 ਮਾਡਲ ਆ, ਵਧੀਆ ਸਾਫ ਟਰੈਕਟਰ ਆ, ਪੰਜਾਬ ਨੰਬਰ, ਚਿੱਪ ਵਾਲੀ ਕਾਪੀ ਆ। ਇਹ ਲਹਿਰੇ ਮੁਹੱਬਤ ਨਾਂ ਗਾ, ਉਹਨਾਂ ਬੰਦਿਆਂ ਕੋਲ ਸੀ ਕਾਫੀ ਚਿਰ ਦਾ, ਆਪਾਂ ਤੋਂ 60 55 ਲੈ ਗਏ ਸੀਗੇ ਉਹ। ਆਹ ਤੁਸੀਂ ਹਾਲਤ ਚੈੱਕ ਕਰ ਲਓ, ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਛੋਟਾ ਜਿਹਾ, 80 ਪੈਸੇ ਟਾਇਰ ਆ, ਇੰਜਨ ਗੇਅਰ ਦਾ ਜਮਾ ਸਹੀ ਆ। ਆਹ ਛੋਟਾ ਜਿਹਾ ਡਿਸਟ੍ਰੀਬਿਊਟਰ ਲੱਗਿਆ ਗਾ, 6 ਝਿਰੀ ਹੋਇਆਗਾ। ਹਾਲਤ ਇਹਦੀ ਚੈੱਕ ਕਰ ਲਓ ਚੰਗੀ ਤਰ੍ਹਾਂ, ਤੁਸੀਂ ਦੇਖ ਲਓ। ਇਹ ਟਰੈਕਟਰ ਜੇ ਲੈਣਾ ਤਾਂ ਤੁਸੀਂ ਵਕੀਲ ਨਾਲ ਸੰਪਰਕ ਕਰ ਲਿਓ, 98724 67002। ਆਹ ਨੰਬਰ ਆ PB 596483। ਅੱਗੇ ਆ ਗਿਆ ਉਦੋਂ ਵੀ ਸਸਤੇ ਮੁੱਲ ਦਾ ਟਰੈਕਟਰ। ਇਹ ਟਰੈਕਟਰ ਹੈਗਾ 98 ਮਾਡਲ ਆ, 98 ਮਾਡਲ ਆ। ਆਹ ਛਤਰੀ ਛੁਤਰੀ ਦੇ ਕੱਪੜਾ ਕੁੱਪੜਾ ਵਕੀਲ ਲਵਾ ਲੂਗਾ। ਇਹ ਟਰੈਕਟਰ ਕਿਸੇ ਵੀਰ ਨੇ ਸੱਜਣ ਨੇ ਲੈਣਾ ਹੋਵੇ ਤਾਂ 98 ਮਾਡਲ ਟਰੈਕਟਰ ਆ। ਆਹ ਦੇਖੋ ਹਾਲਤ ਹੂਲਤ ਦਾ ਵੀਰੋ, ਕੋਈ ਰੇਟ ਘੱਟ ਆ, ਉਹੋ ਜਿਹੀ ਹਾਲਤ ਦੇ ਮਿਲਣਗੇ। ਇਹ ਟਰੈਕਟਰ ਲੈਣਾ, ਇਹ ਵੀ ਵਕੀਲ ਕੋਲੇ ਲੱਗ ਗਿਆ। ਬਾਕੀ ਹੋਰ ਟਰੈਕਟਰ ਆ, ਉਹ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ। 98724 67002 ਤੇ ਸੰਪਰਕ ਕਰਕੇ ਤੁਸੀਂ ਲਿਆ ਸਕਦੇ ਹੋ। ਅੱਗੇ ਆ ਗਿਆ ਸੋਨਾਲੀਕਾ, ਸੋਨਾਲੀਕਾ ਆ ਗਿਆ 750। ਇਹ ਟਰੈਕਟਰ ਬਿੰਦਰ ਕੋਲੇ ਆ। ਅਲੱਗ-ਅਲੱਗ ਮੁੰਡਿਆਂ ਦੀਆਂ ਡਿਊਟੀਆਂ ਲੱਗ ਜਾਂਦੀਆਂ ਹੈਗੀਆਂ। ਇਹ ਟਰੈਕਟਰ ਬਿੰਦਰ ਚਨਾਥਰ ਵਾਲੇ ਕੋਲੇ ਆ। ਇਹ ਟਰੈਕਟਰ 2001 ਮਾਡਲ ਆ, ਇੱਕ ਮਾਡਲ ਵਧੀਆ ਸਾਫ ਸੁਥਰਾ ਟਰੈਕਟਰ ਆ, ਸਾਫ ਸੁਥਰਾ ਟਰੈਕਟਰ ਆ, 2001 ਮਾਡਲ। ਆਹ ਹਾਲਤ ਇਹਦੀ ਚੈੱਕ ਕਰ ਸਕਦੇ ਹੋ ਤੁਸੀਂ। 80 ਪੈਸੇ ਟਾਇਰ ਇਹਦੇ ਆ, 80 ਪੈਸੇ ਟਾਇਰ ਇਹਦੇ ਆ, ਪੂਰੀ ਕੰਡੀਸ਼ਨ ਪੂਰੀ ਫੁੱਲ ਸਾਫ ਆ। ਇਹ 21 ਝਿਰੀ ਆ ਤੇ ਸੋਨਾਲੀਕਾ 750, ਚਾਰ ਸਿਲੰਡਰ ਆ। ਅੱਗੇ ਆ ਗਿਆ ਬਹੁਤ ਸਾਫ ਟਰੈਕਟਰ। ਇਹਨਾਂ ਟਰੈਕਟਰਾਂ ਚੋਂ, ਸਾਰੇ ਟਰੈਕਟਰਾਂ ਚੋਂ ਸਾਫ ਟਰੈਕਟਰ ਆ, 735, 735 ਬਾਹਰ ਪੰਪ ਆ। ਮੂਹਰਲੇ ਟਾਇਰ 80 ਪੈਸੇ ਆ, ਮਗਰਲੇ ਟਾਇਰ 40 ਕੁ ਪੈਸੇ ਆ। ਸਾਫ ਆ ਟਰੈਕਟਰ ਪੂਰਾ, ਵਧੀਆ ਕੰਡੀਸ਼ਨ ਦਾ ਸਾਫ ਆ। ਆ ਦੇਖੋ, ਕਈ ਵਾਰ ਅਗਲਾ ਕਹਿੰਦਾ ਫੋਟੋਆਂ ਪਾ ਦਿਓ ਵੀਰੇ, ਛੋਟੇ ਟਰੈਕਟਰਾਂ ਦੀਆਂ ਫੋਟੋਆਂ ਨਹੀਂ ਪੈਂਦੀਆਂ ਹੈਗੀਆਂ। ਕਿਉਂ? ਛੋਟੇ ਟਰੈਕਟਰਾਂ ਦੀਆਂ ਫੋਟੋਆਂ ਖਿੱਚਣ ਵੇਲੇ ਹੋਰ ਵੱਡੇ ਟਰੈਕਟਰ ਸਾਡੇ ਕੋਲੇ ਬਹੁਤ ਖੜੇ ਆ। ਜੇਕਰ ਵੱਡੇ ਟਰੈਕਟਰ ਵੀ ਖਰੀਦਣੇ ਕਿ 4x4 56 ਵੀ ਖੜੇ ਆ, ਹੋਰ ਖੜੇ ਆ। ਆਹ ਦੇਖੋ, ਆਹ ਦੇਖੋ, ਮਰਿਆੜ ਦੇਖ ਲਓ, ਮਰਿਆੜਾਂ ਮੂੜਾਂ ਸਾਫ ਆ ਪੂਰਾ। 98724 67002। ਆਹ ਹਾਲਤ ਚੈੱਕ ਕਰ ਲਓ, ਪੂਰਾ ਸਾਫ ਆ। ਥੱਲੇ ਥੁੱਲੇ ਦੇਖੋ, ਪੂਰਾ ਸਾਫ ਆ। ਇੰਜਨ ਉਂਜਨ ਦਾ ਪੂਰਾ ਰੰਗ ਰੁੰਗ ਪੂਰਾ ਪਿਆ ਹੈਗਾ, ਰੰਗ ਰੁੰਗ ਪੂਰਾ ਪਿਆ ਹੈਗਾ। ਜੇ ਵੱਡੇ ਟਰੈਕਟਰ ਖਰੀਦਣਾ ਤੁਸੀਂ WARRIACH TRACTORS ਨਾਲ ਸੰਪਰਕ ਕਰ ਲਿਓ। ਆਹ 3630 ਆਏ ਆ, 5620 ਆਏ ਆ, ਰਾਤ ਬਹੁਤ ਟਰੈਕਟਰ ਆਏ ਆ। ਇਹ ਟਰੈਕਟਰ ਅੱਜ ਤਲਵੰਡੀ ਸਾਬੋ ਮੰਡੀ ਤੇ ਚੱਲੇ ਆ, ਉੱਥੇ ਵੀ ਤੁਸੀਂ ਖਰੀਦ ਸਕਦੇ ਹੋ।